ਸਭ ਤੋਂ ਪਹਿਲਾਂ ਖਬਰ chandigarh ਤੋਂ ਹੈ, ਜਿੱਥੇ ShahpurColony ਤੇ ਪ੍ਰਸ਼ਾਸਨ ਦਾ ਐਕਸ਼ਨ ਵੇਖਣ ਨੂੰ ਮਿਲਿਆ ਹੈ। ਲੋਕਾਂ ਦੇ ਘਰਾਂ ਨੂੰ ਢਾਉਣ ਦਾ ਕੰਮ ਸ਼ੁਰੂ ਹੋਇਆ। police ਦੇ ਸਖਤ ਪਹਿਰੇ ਹੇਠ ਕਰੀਬ 450 ਘਰਾਂ ਦੇ ਖਿਲਾਫ ਕਾਰਵਾਈ ਹੋਈ ਹੈ। ਜਿਨ੍ਹਾਂ ਲੋਕਾਂ ਨੂੰ ਕੋਰਟ ਤੋਂ ਸਟੇ ਮਿਲਿਆ, ਉਹਨਾਂ ਦੇ ਘਰਾਂ ਨੂੰ ਢਾਇਆ ਨਹੀਂ ਜਾਏਗਾ, ਇਹ ਜ਼ਿਕਰ ਕੀਤਾ ਗਿਆ। ਸਥਾਨਕ ਲੋਕਾਂ ਨੇ ਤਿਉਹਾਰਾਂ ਦੇ ਸੀਜ਼ਨ ਦੌਰਾਨ ਕਾਰਵਾਈ ਨੂੰ ਗਲਤ ਦੱਸਿਆ। ਤਾਂ ਲੋਕਾਂ ਦੇ ਘਰਾਂ ਨੂੰ ਢਾਉਣ ਦਾ ਕੰਮ ਸ਼ੁਰੂ ਹੋਇਆ। ਜਿਨ੍ਹਾਂ ਲੋਕਾਂ ਦੇ ਵੱਲੋਂ ਸਟੇ ਲਿਆ ਹੋਇਆ ਅਦਾਲਤ ਦੇ ਕੋਲੋਂ, ਉਹਨਾਂ ਦੇ ਘਰਾਂ ਨੂੰ ਨਹੀਂ ਢਾਇਆ ਜਾਏਗਾ। ਤੇ ਲੋਕ ਇਤਰਾਜ਼ ਚੁੱਕ ਰਹੇ ਨੇ ਕਿ ਇੱਕ ਪਾਸੇ ਦੇਸ਼ ਦੇ ਵਿੱਚ ਤਿਉਹਾਰਾਂ ਦੇ ਜਸ਼ਨ ਮਨਾਏ ਜਾ ਰਹੇ ਨੇ, ਲੋਕ ਖੁਸ਼ੀਆਂ ਵੰਡ ਰਹੇ ਨੇ, ਪਰ ਇੱਥੇ ਘਰਾਂ ਨੂੰ ਢਾਇਆ ਜਾ ਰਿਹਾ ਹੈ। ਇਸ ਸਮੇਂ ਦੀ ਕਾਰਵਾਈ ਨੂੰ ਲੈ ਕੇ ਸਵਾਲ ਲੋਕਾਂ ਨੇ ਚੁੱਕੇ ਨੇ। ਸਥਾਨਕ ਲੋਕਾਂ ਨੇ ਤਿਉਹਾਰਾਂ ਦੇ ਸੀਜ਼ਨ ਦੌਰਾਨ ਕਾਰਵਾਈ ਨੂੰ ਗਲਤ ਦੱਸਿਆ। ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਮਨਜੋਤ ਸਿੰਘ ਕੰਗ ਜੁੜੇ ਨੇ। ਤਾਂ ਮਨਜੋਤ, ਇੱਕ ਪਾਸੇ ਤਾਂ ਇਹ ਕਾਰਵਾਈ ਹੋ ਰਹੀ ਹੈ, ਪ੍ਰਸ਼ਾਸਨ ਆਪਣੀ ਕਾਰਵਾਈ ਨੂੰ ਸਹੀ ਠਹਿਰਾ ਰਿਹਾ ਹੈ, ਤੇ ਦੂਜੇ ਪਾਸੇ ਲੋਕ ਕਹਿ ਰਹੇ ਨੇ ਕਿ ਤਿਉਹਾਰਾਂ ਦਾ ਸੀਜ਼ਨ ਤਾਂ ਵੇਖ ਲੈਂਦੇ।
ਦੇਖੋ ਅਮਨ, ਕਿਉਂਕਿ ਜਿਸ ਤਰੀਕੇ ਦੇ ਨਾਲ ਤੁਸੀਂ ਜ਼ਿਕਰ ਕਰ ਰਹੇ ਹੋ, ਹਾਲਾਂਕਿ ਲੋਕਾਂ ਦੇ ਤੌਰ ਦੇ ਉੱਪਰ ਚੱਲੀਏ ਤਾਂ ਲੋਕਾਂ ਦਾ ਕਹਿਣਾ ਹੈ ਕਿ ਇਹ ਗਲਤ ਹੈ, ਪਰ ਪ੍ਰਸ਼ਾਸਨ ਆਪਣੇ ਤੌਰ ਤੇ ਇਸ ਨੂੰ ਸਹੀ ਦੱਸ ਰਿਹਾ, ਕਿਉਂਕਿ ਲਗਭਗ 36 ਸਾਲ ਹੋ ਗਏ ਨੇ ਇਸ ਪੂਰੀ ਕਲੋਨੀ ਨੂੰ ਬਣੇ ਹੋਏ। ਲਗਭਗ 400-450 ਘਰ ਜਿਹੜਾ ਇਸ ਕਲੋਨੀ ਦੇ ਵਿੱਚ ਬਣਿਆ ਹੋਇਆ। ਔਰ ਇਹ ਵੀ ਜ਼ਿਕਰ ਕੀਤਾ ਜਾਵੇ ਤਾਂ ਇੱਕ ਹੁਣ ਇਹੀ ਇੱਕ ਕਲੋਨੀ ਰਹਿ ਗਈ ਸੀ ਕਿ ਜਿਸ ਨੂੰ chandigarh ਪ੍ਰਸ਼ਾਸਨ ਵੱਲੋਂ ਢਾਇਆ ਜਾਣਾ ਸੀ, ਕਿਉਂਕਿ ਪਿਛਲੇ ਦਿਨੀ ਫਰਨੀਚਰ ਮਾਰਕੀਟ ਦਾ ਜ਼ਿਕਰ ਕਰ ਲਈਏ, ਉਸੇ ਤਰੀਕੇ ਦੇ ਨਾਲ 15 ਦੇ ਨਜ਼ਦੀਕ 25 ਜਿਹੜੀ ਮਾਰਕੀਟ ਬਣੀ ਹੈ ਉਸ ਨੂੰ ਕਲੋਨੀ ਬਣੀ ਹੋਈ ਉਸ ਨੂੰ ਹਟਾਉਣ ਦਾ ਜ਼ਿਕਰ ਕਰ ਲਈਏ, ਤਾਂ ਇਹ ਸਭ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਭਾਰੀ ਰੋਸ ਜਿਹੜਾ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ। ਪਰ police ਵੱਲੋਂ ਅੱਜ ਸਵੇਰੇ ਤੜਕਸਾਰ ਹੀ ਐਕਸ਼ਨ ਜਿਹੜਾ ਉਹ ਪਲਾਨ ਆਊਟ ਕੀਤਾ ਗਿਆ। ਤਾਂ ਪਹਿਲਾਂ ਇਸ ਦਾ ਜਿਹੜਾ ਸਰਵੇ ਸਾਰਾ ਕਰਵਾ ਲਿੱਤਾ ਗਿਆ ਸੀਗਾ ਔਰ ਲੋਕਾਂ ਵੱਲੋਂ ਸਿੱਧੇ ਤੌਰ ਦੇ ਉੱਪਰ ਘਰਾਂ ਦੇ ਵਿੱਚੋਂ ਉਹਨਾਂ ਨੂੰ ਪਾਸੇ ਕਰ ਦਿੱਤਾ ਔਰ ਬਲਡੋਜ਼ਰ ਜਿਹੜੇ ਨੇ ਉਹ ਚੱਲ ਰਹੇ ਨੇ।
ਜੀ
ਤਾਂ ਲੋਕਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਭਾਰੀ ਰੋਸ ਜਿਹੜਾ ਉਹ ਪ੍ਰਸ਼ਾਸਨ ਨੂੰ ਲੈ ਕੇ ਬਣਿਆ ਹੋਇਆ। ਤਾਂ ਲੋਕਾਂ ਦਾ ਕਹਿਣਾ ਹੈ ਕਿ ਹੁਣ ਤਿਉਹਾਰਾਂ ਦੇ ਦਿਨ ਨੇ, ਅਸੀਂ ਇਸ ਜਗ੍ਹਾ ਤੋਂ ਤੁਸੀਂ ਸਾਨੂੰ ਹਟਾ ਦਿੱਤਾ, ਲੇਕਿਨ ਅਸੀਂ ਜਾਈਏ ਤਾਂ ਕਿੱਥੇ ਜਾਈਏ? ਤਾਂ ਦੂਸਰੇ ਪਾਸੇ ਤੋਂ ਪ੍ਰਸ਼ਾਸਨਿਕ ਜਿਹੜੇ ਅਧਿਕਾਰੀ ਨੇ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਡੀਸੀ ਵੱਲੋਂ ਇਸੇ ਲਿਖਤੀ ਆਦੇਸ਼ ਜਾਰੀ ਹੋਏ ਨੇ, ਜਿਸ ਤੋਂ ਬਾਅਦ ਲਗਭਗ 200 ਮਜ਼ਦੂਰ ਜਿਹੜੇ ਨੇ, 4 ਜੀਸੀਬੀ, 10 ਤੋਂ ਵੱਧ ਟਰੱਕ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਤੇ ਪਹੁੰਚੇ ਸੀਗੇ। ਵੱਡੀ ਨਫਰੀ ਜਿਹੜੀ ਹੈ ਉਹ police ਦੀ, ਲਗਭਗ 200 ਤੋਂ 250 police ਕਰਮੀ ਜਿਹੜੇ ਨੇ ਉਹ ਤੈਨਾਤ ਕੀਤੇ ਗਏ ਸੀ। ਇਸ ਦੇ ਵਿੱਚ ਲਗਭਗ 4 ਤੋਂ ਵੀ ਵੱਧ ਜਿਹੜੇ ਡੀਐਸਪੀ ਨੇ, ਮਹਿਲਾ ਕਾਂਸਟੇਬਲ ਨੇ, ਉਸੇ ਤਰੀਕੇ ਦੇ ਨਾਲ ਲਗਭਗ 200 police ਕਰਮੀ ਪੂਰਨ ਤੌਰ ਦੇ ਉੱਪਰ ਉੱਥੇ ਤੈਨਾਤ ਕੀਤੇ ਗਏ ਸੀ। ਪਰ ਹਾਲਾਂਕਿ ਹੁਣ ਡਿਮੋਲਿਸ਼ ਦਾ ਕੰਮ ਜਿਹੜਾ ਉਹ ਚੱਲ ਰਿਹਾ। ਲੋਕ ਆਪਣੇ ਤੌਰ ਦੇ ਉੱਪਰ ਇਸ ਸਥਿਤੀ ਤੋਂ, ਇਸ ਜਿਹੜਾ ਕਬਜ਼ਾ ਹਟਾਇਆ ਗਿਆ ਉਸ ਤੋਂ ਪਰੇਸ਼ਾਨ ਨੇ, ਲੇਕਿਨ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਅਸੀਂ ਜੋ ਸਾਨੂੰ ਹਦਾਇਤਾਂ ਸੀ ਉਸ ਮੁਤਾਬਕ ਹੀ ਕੰਮ ਕੀਤਾ। ਤਾਂ ਹਾਲਾਂਕਿ ਅਗਲੀ ਸਥਿਤੀ ਕੀ ਬਣਦੀ ਹੈ ਇਹ ਦੇਖਣਾ ਹੋਵੇਗਾ। ਜੀ ਅਮਨ,
ਮਨਜੋਤ, ਇਹ ਜੋ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜੇ ਦਰਸ਼ਕਾਂ ਨੂੰ ਪਤਾ ਨਹੀਂ ਉਹਨਾਂ ਨੂੰ ਇੱਕ ਵਾਰ ਜ਼ਰੂਰ ਦੱਸਿਓ ਕਿ ਆਖਰ ਇਸ ਕਾਰਵਾਈ ਦਾ ਆਧਾਰ ਕੀ ਹੈ, ਕਿਉਂ ਢਾਏ ਜਾ ਰਹੇ ਨੇ ਇਹ ਘਰ?
ਇਹ ਦੇਖੋ ਅਮਨ, ਇਹ ਹਾਲਾਂਕਿ ਪ੍ਰਸ਼ਾਸਨ ਦਾ ਜੇਕਰ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਨਜਾਇਜ਼ ਜਿਹੜੇ ਨੇ ਉਹ ਕਬਜ਼ੇ ਕੀਤੇ ਹੋਏ ਲਗਭਗ 400 ਤੋਂ ਵੀ ਵੱਧ ਘਰ ਜਿਹੜੇ ਨੇ ਉਹ ਇਸ ਜਿਹੜੀ ਕਲੋਨੀ ਦੇ ਵਿੱਚ ਬਣੇ ਹੋਏ ਨੇ। ਲਗਭਗ 30 ਤੋਂ ਵੀ ਵੱਧ ਸਾਲ ਪੁਰਾਣੀ ਜਿਹੜੀ ਇਹ ਕਲੋਨੀ ਹੈ ਉਹ ਸੈਕਟਰ 38 ਵੈਸਟ ਦੇ ਵਿੱਚ ਬਣੀ ਹੋਈ ਹੈ, ਜਿਸ ਨੂੰ ਫਿਲਹਾਲ ShahpurColony ਕਿਹਾ ਜਾਂਦਾ ਔਰ ShahpurColony ਦੇ ਨਾਮ ਦੇ ਨਾਲ ਜਾਣਿਆ ਜਾਂਦਾ। ਔਰ ਇਸ ਦੇ ਵਿੱਚ ਲੋਕਾਂ ਵੱਲੋਂ ਕੇਸ ਜਿਹੜਾ ਉਹ ਕੋਰਟ ਦੇ ਵਿੱਚ ਚੱਲ ਰਿਹਾ ਸੀਗਾ ਔਰ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਸਟੇ ਵੀ ਲਿਆ ਹੋਇਆ ਸੀ, ਪਰ ਪ੍ਰਸ਼ਾਸਨ ਨੇ ਜਿਵੇਂ ਪਿਛਲੇ ਤਰੀਕੇ ਦੇ ਨਾਲ, ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀ ਕਿ ਫਰਨੀਚਰ ਮਾਰਕੀਟ ਤੋੜੀ ਗਈ, ਉਸੇ ਤਰੀਕੇ ਨਾਲ 25 ਦੇ ਵਿੱਚ ਬਣੀ ਇੱਕ ਮਾਰਕੀਟ ਤੋੜੀ ਗਈ, ਉਹਨਾਂ ਦਾ ਵੀ ਕੇਸ ਜਿਹੜਾ ਕੋਰਟ 'ਚ ਚੱਲ ਰਿਹਾ ਸੀਗਾ। ਔਰ ਹਾਲਾਂਕਿ ਹੁਣ ਸਟੇ ਮਿਲਿਆ ਹੈ ਜਾਂ ਨਹੀਂ ਮਿਲਿਆ ਇਸ ਬਾਬਤ ਵੀ ਜਾਂਚ ਕੀਤੀ ਜਾਣੀ ਔਰ ਉਸ ਤੋਂ ਬਾਅਦ ਪ੍ਰਸ਼ਾਸਨਿਕ ਅਮਲਾ ਜਿਹੜਾ ਉਹ ਮੌਕੇ ਦੇ ਉੱਪਰ ਸਵੇਰੇ ਤੈਨਾਤ ਕਰ ਦਿੱਤਾ ਗਿਆ ਸੀ। ਲਗਭਗ 7 ਵਜੇ ਤੋਂ ਹੀ, 7, 7:30 ਵਜੇ ਤੋਂ ਹੀ ਕਾਰਵਾਈ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ, ਜਿਸ ਤੋਂ ਬਾਅਦ ਲਗਭਗ 2 ਤੋਂ 2.5 ਘੰਟਿਆਂ ਦੇ ਵਿੱਚ ਹੀ ਡਿਮੋਲੀਸ਼ਨ ਜਿਹੜੀ ਹੈ ਉਹ ਨਿਪਟਾ ਦਿੱਤੀ ਗਈ ਜੀ।
ਮਨਜੋਤ, ਜੋ ਕੋਈ ਸਟੇ ਦਾ ਪੇਪਰ ਵਿਖਾਉਂਦਾ ਹੈ ਕਿ ਉਸ ਦਾ ਘਰ ਨਹੀਂ ਢਾਇਆ ਜਾਏਗਾ, ਮਤਲਬ ਕਿਸ ਤਰੀਕੇ ਦੇ ਨਾਲ ਕਾਰਵਾਈ ਕੀਤੀ ਜਾ ਰਹੀ ਹੈ? ਜੇਕਰ ਕਿਸੇ ਨੇ ਸਟੇ ਲਿਆ ਹੋਇਆ ਹੈ ਤਾਂ ਉਸ ਨੂੰ ਕੀ ਛੱਡਿਆ ਜਾ ਰਿਹਾ ਹੈ ਜਾਂ ਫਿਰ ਇੱਕ ਪੱਧਰ ਦੇ ਉੱਤੇ ਸਾਰੀ ਕਲੋਨੀ ਢਹਿ ਢੇਰੀ ਕਰ ਦਿੱਤੀ ਜਾ ਰਹੀ ਹੈ?
ਦੇਖੋ ਅਮਨ, ਇਸ ਦੇ ਬਾਬਤ ਅਜੇ ਜਿਹੜੀ ਪੂਰਨ ਤੌਰ ਦੇ ਉੱਪਰ ਜਾਣਕਾਰੀ ਤਾਂ ਨਿਕਲ ਕੇ ਨਹੀਂ ਸਾਹਮਣੇ, ਲੇਕਿਨ ਜਿੰਨੀ ਵੀ ਕਲੋਨੀ ਜਿਹੜੀ ਸੀਗੀ ਫਿਲਹਾਲ ਪ੍ਰਸ਼ਾਸਨ ਦਾ ਕਹਿਣਾ ਸੀ ਕਿ ਇਹ ਨਜਾਇਜ਼ ਕਲੋਨੀ ਬਣੀ ਹੋਈ ਹੈ, ਜਿਸ ਦੇ ਆਧਾਰ ਦੇ ਉੱਪਰ ਤਮਾਮ ਜਿਹੜੀ ਘਰ ਨੇ ਪੂਰੀ ਕਲੋਨੀ ਜਿਹੜੀ ਆ ਉਸਨੂੰ ਢਹਿ ਢੇਰੀ ਕਰ ਦਿੱਤਾ ਗਿਆ। ਜੀ ਅਮਨ।
ਜੀ ਮਨਜੋਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ ਇਹ ਕਾਰਵਾਈ ਜਿਹੜੀ ਹੈ ਉਹ chandigarh ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਜਿਨ੍ਹਾਂ ਲੋਕਾਂ ਨੂੰ ਕੋਰਟ ਤੋਂ ਸਟੇ ਮਿਲਿਆ ਹੋਇਆ ਹੈ, ਫਿਲਹਾਲ ਇਹ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਰਾਹਤ ਦਿੱਤੀ ਜਾ ਰਹੀ ਹੈ। ਹਾਲਾਂਕਿ ਕੀ ਰਾਹਤ ਦਿੱਤੀ ਗਈ ਹੈ ਜਾਂ ਫਿਰ ਨਹੀਂ, ਇਹ ਜਦੋਂ ਪੂਰੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਏਗੀ, ਪ੍ਰਸ਼ਾਸਨ ਦੀ ਪ੍ਰਤੀਕਿਰਿਆ ਇਸ ਦੇ ਉੱਤੇ ਆਏਗੀ, ਉਸ ਤੋਂ ਬਾਅਦ ਪੂਰੀ ਤਸਵੀਰ ਜਿਹੜੀ ਹੈ ਉਹ ਸਾਫ਼ ਹੋਏਗੀ। ਤਾਂ chandigarh ਦੀ ShahpurColony, ਜਿੱਥੇ ਇਹ ਦਾਅਵਾ ਕੀਤਾ ਗਿਆ ਕਿ ਇਹ ਗੈਰ ਕਾਨੂੰਨੀ ਉਸਾਰੀਆਂ ਨੇ, ਨਜਾਇਜ਼ ਉਸਾਰੀਆਂ ਨੇ, ਇਹਨਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ। police ਦੇ ਸਖਤ ਪਹਿਰੇ ਦੇ ਹੇਠ ਕਰੀਬ 450 ਘਰਾਂ ਦੇ ਖਿਲਾਫ ਇਹ ਕਾਰਵਾਈ chandigarh ਦੇ ਵਿੱਚ ਕੀਤੀ ਜਾ ਰਹੀ ਹੈ।